ਮੰਜ਼ਿਲ ਦੀ ਜੰਗ, ਰੋਹੀ ਦਾ ਜੰਡ।
ਮੰਜ਼ਿਲ ਦੀ ਜੰਗ, ਰੋਹੀ ਦਾ ਜੰਡ। ਇਸ ਪ੍ਰੋਗਰਾਮ ਵਿੱਚ ਅਸੀਂ ਸਰਕਾਰ ਵੱਲੋਂ ਅਣਗੌਲਿਆਂ ਤੇ ਵਿਲੱਖਣ ਕੰਮ ਕਰਨ ਵਾਲਿਆਂ ਨੂੰ ਸ਼ਾਮਲ ਕਰਦੇ ਹਾਂ। ਇਸ ਵਾਰ ਇਸ ਪ੍ਰੋਗਰਾਮ ਦੇ ਵਿੱਚ ਦੋਨੋਂ ਬਾਹਾਂ ਤੋਂ ਅਪਾਹਜ ਸੇਵਾ ਮੁਕਤ professor, state awardee master Beant Singh ਨੂੰ ਅਸੀਂ ਸ਼ਾਮਲ ਕਰਨ ਜਾ ਰਹੇ ਹਾਂ। ਮਾਸਟਰ ਬੇਅੰਤ ਸਿੰਘ ਦੀਆਂ ਬਾਹਾਂ ਛੋਟੀਆਂ ਹੋਣ ਦੇ ਬਾਵਜੂਦ ਉਹ ਸਮਾਜ ਵਿੱਚ ਆਮ ਦੀ ਤਰ੍ਹਾਂ ਵਿਚਰਦਾ ਤੇ ਗੱਡੀ ਚਲਾਉਣ ਦਾ ਸ਼ੌਕੀਨ ਹੈ। ਹੌਸਲੇ ਹੋਣ ਬੁਲੰਦ ਤੇ ਕਦਮ ਚੁੰਮਦੀ ਹੈ ਖੁਦ ਸਫਲਤਾ। ਜਦੋਂ ਬੇਅੰਤ ਸਿੰਘ ਦਾ ਜਨਮ ਹੋਇਆ, ਮਾਤਾ ਪਿਤਾ ਦੋਨੋਂ ਬਾਹਾਂ ਤੋਂ ਅਪਾਹਜ ਬੇਅੰਤ ਸਿੰਘ ਨੂੰ ਦੇਖ ਕੇ ਹੈਰਾਨ ਰਹਿ ਗਏ ਤੇ ਉਹਨਾਂ ਸੋਚਿਆ ਕਿ ਇਹ ਬੱਚਾ ਕਿਸ ਤਰ੍ਹਾਂ ਖਾਣਾ ਖਾਵੇਗਾ ਤੇ ਕਿਸ ਤਰ੍ਹਾਂ ਇਹ ਸਮਾਜ ਵਿੱਚ ਵਿਚਰੇਗਾ। ਅਜਿਹੀਆਂ ਗੱਲਾਂ ਨੂੰ ਲੈ ਕੇ ਉਹ ਮਨ ਹੀ ਮਨ ਵਿੱਚ ਪਛਤਾਉਂਦੇ ਰਹੇ। ਆਖਰ ਕੁਦਰਤ ਨੇ ਇੱਕ ਅਜਿਹਾ ਖੇਡ ਖੇਡਿਆ, ਉਹ ਆਪਣੇ ਸਾਥੀਆਂ ਨਾਲ ਸਕੂਲ ਜਾਣ ਲੱਗ ਪਿਆ ਤੇ ਕਲਾਸ ਵਿੱਚ ਚੰਗੇ ਨੰਬਰ ਲੈ ਕੇ ਪਾਸ ਕਰਨਾ ਉਸਦੇ ਹਿੱਸੇ ਆਇਆ। ਦਸਵੀਂ ਤੋਂ ਬਾਅਦ ਜਦੋਂ ਉਹ ਉੱਚ ਪੱਧਰੀ ਵਿੱਦਿਆ ਹਾਸਲ ਕਰ ਰਹੇ ਸੀ ਤਾਂ ਉਹਨਾਂ ਨੂੰ ਸਰਕਾਰੀ ਸਕੂਲ ਦੁਗਾਲ ਵਿੱਚ ਕਲਰਕ ਦੀ ਨੌਕਰੀ ਮਿਲ ਗਈ। ਬੀਐਡ ਕਰਨ ਉਪਰੰਤ ਉਹ ਸਰਕਾਰੀ ਹਾਈ ਸਕੂਲ ਵਿੱਚ ਬਤੌਰ ਅਧਿਆਪਕ ਸੇਵਾ ਕਰਨ ਲੱਗੇ। ਸਫਲ ਜ਼ਿੰਦਗੀ ਤੇ ਸਫਲ ਕਦਮ ਪੁੱਟਦੀ ਮਾਣਮੱਤੀ ਸ਼ਖਸੀਅਤ ਮਾਸਟਰ ਬੇਅੰਤ ਸਿੰਘ ਆਪਣੇ ਘਰ ਵੱਲ ਨੂੰ ਕਦਮ ਵਧਾਉਂਦੇ ਹੋਏ ਗੇਟ ਵਿੱਚ ਪ੍ਰਵੇਸ਼ ਕਰਨ ਤੋਂ ਬਾਅਦ ਆਪਣੇ ਘਰ ਦਾ ਦਰਵਾਜ਼ਾ ਖੋਲ੍ਹਦੇ ਹੋਏ ਬਾਹਰ ਲੱਗੀ ਨੇਮ ਪਲੇਟ, ਸ਼ਾਨਦਾਰ ਇਮਾਰਤ ਜੋ ਸਫਲਤਾ ਦੀ ਬਾਤ ਪਾਉਂਦੀ ਹੈ। ਮਾਤਾ ਪਿਤਾ ਦਾ ਹੋਣਹਾਰ ਸੁਪੁੱਤਰ। ਪਿਤਾ ਗੁਰਚੈਨ ਸਿੰਘ, ਮਾਤਾ ਤੇਜ ਕੌਰ ਦੇ ਹੋਣਹਾਰ ਸੁਪੁੱਤਰ ਬੇਅੰਤ ਸਿੰਘ ਦਾ ਜਨਮ ਪਿੰਡ ਸ਼ੇਰਗੜ੍ਹ ਸੀਆਂ ਸਿੰਘ ਵਾਲਾ, ਤਹਿਸੀਲ ਮੂਨਕ, ਜ਼ਿਲ੍ਹਾ ਸੰਗਰੂਰ ਵਿੱਚ ਵੀਹ ਮਾਰਚ ਉੱਨੀ ਸੌ ਤਰੇਹਠ ਨੂੰ ਹੋਇਆ। ਉਹਨਾਂ ਪ੍ਰਾਇਮਰੀ ਦੀ ਪੜ੍ਹਾਈ ਆਪਣੇ ਪਿੰਡ ਸ਼ੇਰਗੜ੍ਹ ਸੀਆਂ ਸਿੰਘ ਵਾਲਾ ਤੋਂ ਅਤੇ ਦਸਵੀਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੰਗਾ ਤੋਂ ਪਾਸ ਕੀਤੀ। ਉਪਰੰਤ ਉਹ ਸੁਨਾਮ ਅਤੇ ਸਰਕਾਰੀ ਰਣਬੀਰ ਕਾਲਜ ਸੰਗਰੂਰ ਤੋਂ ਗ੍ਰੈਜੂਏਸ਼ਨ ਦੀ ਡਿਗਰੀ ਹਾਸਲ ਕਰਨ ਵਿੱਚ ਸਫਲ ਹੋਏ। ਖੁਸ਼ ਚਿਹਰੇ ਤੇ ਖੁਸ਼ੀਆਂ ਭਰੀ ਸਫਲ ਜ਼ਿੰਦਗੀ।
ਜਦੋਂ ਇਹ ਸਿਹਰਾ ਬੰਨ੍ਹ ਕੇ ਤੁਹਾਡੇ ਪਿੰਡ ਪਹੁੰਚੇ ਸੀ ਤੇ ਫਿਰ ਪਿੰਡ ਵਾਲਿਆਂ ਨੇ ਕਿਸ ਤਰ੍ਹਾਂ ਮਹਿਸੂਸ ਕੀਤਾ ਸੀਗਾ?
ਪਿੰਡ ਵਾਲਿਆਂ ਸੁਰ ਹੈ ਇਸ ਵੀ ਕੁੜੀ ਇੰਨੀ ਸੋਹਣੀ ਸੀ ਵੀ ਇਹਨਾਂ ਨੇ ਕੀ ਦੇਖਿਆ, ਕਿਉਂ ਐ ਕਰਿਆ, ਕਿਵੇਂ ਕਰਿਆ। ਪਰ ਹੁਣ ਪਿੰਡ ਵਾਲਿਆਂ ਨੂੰ ਇਹ ਹੈ ਵੀ ਚਲੋ ਵੀ ਇੰਨੇ ਉਹਦੇ ਤੇ ਪਹੁੰਚ ਰਹੇ ਨੇ, ਵੀ ਇੰਨਾ ਪੜਾਇਆ, ਵੀ ਪੜ੍ਹਿਆ ਲਿਖਿਆ ਬੱਚਾ ਮਿਲਿਆ, ਵੀ ਸੋਚ ਵਧੀਆ ਸੀ ਬੇਟੀ। ਸਾਡੇ ਵਿੱਚ ਕੋਈ ਤਕਰਾਰ ਨਹੀਂ ਹੈ ਜੀ, ਬਹੁਤ ਵਧੀਆ ਜ਼ਿੰਦਗੀ ਲੰਘ ਰਹੀ ਹੈ।
ਤੇ ਤੁਹਾਨੂੰ ਕਦੇ ਮਹਿਸੂਸ ਵੀ ਨਹੀਂ ਹੋਇਆ?
ਬਿਲਕੁਲ ਵੀ ਨਹੀਂ। ਬਸ ਮੇਰੀ ਇਹੀ ਇੱਛਾ ਸੀ ਵੀ ਮੈਨੂੰ ਕੋਈ ਪੜ੍ਹਾ ਸਕਦਾ ਹੋਵੇ, ਮੈਨੂੰ ਇਹ ਚੀਜ਼ ਦਾ ਕੋਈ ਦਿੱਕਤ ਨਹੀਂ ਸੀ। ਇਹਨੇ ਮੈਨੂੰ ਪੜ੍ਹਾਇਆ ਜੀ, ਮੈਂ ਪਲੱਸ ਟੂ ਸੀ ਮੈਰਿਜ ਨੂੰ।
B A, B Ed, E T T, N T T ਇਹਨਾਂ ਨੇ ਕਰਵਾਈ ਮੈਨੂੰ। ਇੰਨੀ ਬੁਲੰਦੀਆਂ ਤੇ ਪਹੁੰਚੇ, ਸਟੇਟ ਅਵਾਰਡ ਲਿਆ, ਨੈਸ਼ਨਲ ਅਵਾਰਡ ਲਿਆ, ਬੱਚਿਆਂ ਨੂੰ ਵਧੀਆ ਪੜ੍ਹਾਈ ਕਰੀ। ਚਲੋ ਆਪਦਾ ਵੀ ਸਕੂਲ 'ਚ ਇਹਨੇ ਬਹੁਤ ਇੰਟਰਸਟ ਰੱਖਿਆ ਵੀ ਸਾਨੂੰ ਬਹੁਤ ਖੁਸ਼ੀ ਹੈ ਜੀ।
ਪਤਨੀ ਹੀਰਿਆਂ ਦਾ ਹਾਰ ਨਹੀਂ, ਸਗੋਂ ਡਾਇਮੰਡ ਦਾ ਹਾਰ ਹੈ।
ਘਰ ਵਾਲੀ ਸਰਬਜੀਤ ਕੌਰ ਦਾ ਸੁਭਾਅ ਬਹੁਤ ਵਧੀਆ ਹੈ। ਕਦੇ ਵੀ ਸਾਨੂੰ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆਈ। ਪਿੰਡ ਸ਼ੇਰਗੜ੍ਹ 'ਚ ਵੀ ਅ, ਸਰਬਜੀਤ ਕੌਰ ਨੇ ਸਕੂਲ ਚਲਾਇਆ ਅਤੇ ਅਸੀਂ ਆਪਦੇ ਕੰਮ 'ਚ ਇੰਨਾ ਬਿਜੀ ਰਹੇ ਕਿ ਸਾਨੂੰ ਮੇਰੇ ਖਿਆਲ ਹੈ ਵੀ ਕੋਈ ਲੜਨ ਦਾ ਮੌਕਾ ਹੀ ਨਹੀਂ ਮਿਲਿਆ ਸੀ। ਘਰ ਵਾਲੀ ਸਰਬਜੀਤ ਕੌਰ, ਉਹ ਵੀ ਰਿਟਾਇਰ ਹੋ ਗਏ ਹਨ ਅਤੇ ਉਹ ਹੁਣ ਆਪਦਾ ਘਰ ਦਾ ਕੰਮ ਸੰਭਾਲਦੇ ਹਨ ਅਤੇ ਮੇਰੀ ਪੂਰੀ ਮਦਦ ਕਰਦੀ ਹੈ। ਅਤੇ ਮੇਰੇ ਵਾਸਤੇ ਤਾਂ ਉਹ ਮਤਲਬ ਸਰਬਜੀਤ ਕੌਰ, ਜਿਵੇਂ ਆਪਾਂ ਕਹਿੰਦੇ ਨੇ ਵੀ ਗਲੇ ਦਾ ਹਾਰ, ਉਹ ਡਾਇਮੰਡ ਦਾ ਹਾਰ ਹੈ। ਕੀਤੀ ਅਤੇ ਉਦੋਂ ਬਾਅਦ ਸਰਕਾਰੀ ਪ੍ਰਾਇਮਰੀ ਸਕੂਲ ਸ਼ੇਰਗੜ੍ਹ, ਬਸਾਰਾ ਅਤੇ ਬਦਲਗੜ੍ਹ ਵਿੱਚ ਜੋਬ ਕੀਤੀ ਇਹਨਾਂ ਨੇ। ਇਹ ਮਤਲਬ ਸਿੱਖਿਆ ਵਲੰਟੀਅਰ ਦੇ ਤੌਰ 'ਤੇ ਇਹਨਾਂ ਨੇ ਕੰਮ ਕੀਤਾ, ਪਰ ਇਹਨਾਂ ਦੀ qualification N T T, E T T ਅਤੇ ਬੀ ਐਡ ਹੈ।
ਨੂੰਹ ਪੁੱਤਰ ਦੀ ਸਫਲ ਜ਼ਿੰਦਗੀ ਤੇ ਖੁਸ਼ੀਆਂ ਭਰੇ ਮਾਹੌਲ ਦਾ ਆਨੰਦ ਮਾਣਦੇ ਪਿਤਾ ਗੁਰਚੈਨ ਸਿੰਘ ਤੇ ਮਾਤਾ ਤੇਜ ਕੌਰ, ਜੋ ਇਸ ਫਾਨੀ ਸੰਸਾਰ ਨੂੰ ਸਦਾ ਲਈ ਅਲਵਿਦਾ ਕਹਿ ਗਏ।
ਮੇਰੇ ਪਿਤਾ ਜੀ ਨੂੰ ਵੀ ਬਹੁਤ ਇਕੱਲਾਪਨ ਮਹਿਸੂਸ ਹੋਇਆ ਅਤੇ ਸਾਨੂੰ ਵੀ ਮਾਤਾ ਜੀ ਦੇ ਜਾਣ ਤੋਂ ਬਾਅਦ, ਕਿਉਂਕਿ ਸਾਡੇ ਮਾਤਾ ਜੀ ਦਾ ਸੁਭਾਅ ਬਹੁਤ ਨਿਮਰਤਾ ਵਾਲਾ ਸੀ। ਜਿਵੇਂ ਅਸੀਂ ਦੋ ਭਾਈ ਅਤੇ ਮੇਰੇ ਘਰ ਵਾਲੀ, ਮੇਰੀ ਭਰਜਾਈ, ਉਹਨਾਂ ਨੇ ਕੋਈ ਵੀ ਫਰਕ ਨਹੀਂ ਰੱਖਿਆ, ਮਤਲਬ ਵੀ ਸਾਰਿਆਂ ਨੂੰ ਇੱਕੋ ਜਿਹੀ ਸਮਝਿਆ। ਤਾਂ ਇਸ ਕਰਕੇ ਸਾਨੂੰ ਥੋੜ੍ਹਾ ਜਿਹਾ ਜਾਣ ਤੋਂ ਬਾਅਦ ਮਹਿਸੂਸ ਤਾਂ ਬਹੁਤ ਜ਼ਿਆਦਾ ਹੋਇਆ, ਪਰ ਫਿਰ ਵੀ ਸਾਨੂੰ ਪਿਤਾ ਜੀ ਵੱਲੋਂ ਵੀ ਉਹੀ ਮਾਤਾ ਜੀ ਵਾਲਾ ਪਿਆਰ ਜਾਂ ਹੋਰ ਲਾ ਲਓ ਵੀ ਵਧੀਆ ਮਿਲਦਾ ਰਿਹਾ। ਉਹਨਾਂ ਨੂੰ ਕੋਈ ਵੀ ਮਹਿਸੂਸ ਨਹੀਂ ਹੋਣ ਦਿੱਤਾ ਕਿ ਮਾਤਾ ਜੀ ਦੇ ਜਾਣ ਤੋਂ ਬਾਅਦ ਉਹਨਾਂ ਨੂੰ ਇਕੱਲਾਪਨ ਮਹਿਸੂਸ ਹੋਵੇ ਜਾਂ ਉਹਨਾਂ ਦੀ ਕੋਈ ਸੇਵਾ 'ਚ ਘਾਟ ਰਹੇ। ਅਸੀਂ ਦੋਏ ਭਾਈਆਂ ਨੇ ਅਤੇ ਸਾਡੀਆਂ ਘਰ ਵਾਲੀਆਂ ਨੇ ਉਹਨਾਂ ਦੀ ਬਹੁਤ ਸੇਵਾ ਕੀਤੀ। ਉਹਨਾਂ ਦੇ ਜਾਣ ਤੋਂ ਬਾਅਦ ਜ਼ਰੂਰ ਥੋੜ੍ਹਾ ਜਿਹਾ ਜ਼ਿਆਦਾ ਮਹਿਸੂਸ ਹੋਇਆ ਕਿ ਮਾਤਾ ਜੀ ਜਾਣ ਤੋਂ ਬਾਅਦ ਤਾਂ ਚਲੋ ਐਂ ਦੀ ਪਿਤਾ ਜੀ ਜੇ ਹੈਗੇ ਨੇ।
ਘਰ ਦੀ ਰੌਣਕ।
ਗੁੜੀਆ ਨੇ ਬੀ ਐਸ ਸੀ ਚੰਡੀਗੜ੍ਹ ਤੋਂ ਅਤੇ ਐਮ ਐਸ ਸੀ ਕੈਨੇਡਾ ਜਾ ਕੇ ਕੀਤੀ। ਤਾਂ ਕਾਕਾ ਉਦੈਵੀਰ ਸਿੰਘ ਨੇ ਅਤੇ ਇੱਥੋਂ ਕਮਰਸ ਨਾਲ ਪਲੱਸ ਟੂ ਕਰਕੇ ਗਿਆ, ਉੱਥੇ ਜਾ ਕੇ ਉਹਨੇ ਮੈਨੇਜਿੰਗ ਦੀ ਜੋਬ ਕੀਤੀ, ਪੜ੍ਹਾਈ ਕੀਤੀ ਅਤੇ ਹੁਣ ਉੱਥੇ ਜੋਬ ਕਰ ਰਿਹਾ ਹੈ। ਦੋਏ ਬੱਚੇ ਡਿਸਪੈਚ 'ਚ ਮਤਲਬ ਕੈਨੇਡਾ ਵਿੱਚ ਆਪਦੀ ਵਧੀਆ ਜੋਬ ਕਰ ਰਹੇ ਹਨ। ਖੁਸ਼ ਹਾਂ। ਛੇ ਜੂਨ ਉੱਨੀ ਸੌ ਸਤਾਸੀ ਨੂੰ ਸਰਕਾਰੀ ਹਾਈ ਸਕੂਲ ਦਗਾਲ ਵਿਖੇ ਬਤੌਰ ਕਲਰਕ ਮੈਂ ਆਪਣੀ ਸਰਕਾਰੀ ਸੇਵਾ ਸ਼ੁਰੂ ਕੀਤੀ। ਨੌਕਰੀ ਦੇ ਨਾਲ ਨਾਲ ਮੈਂ ਡਬਲ ਐਮ ਏ ਅਤੇ ਬੀ ਐਡ ਕੀਤੀ। ਉੱਨੀ ਸੌ ਸਤਾਨਵੇਂ ਦੇ ਵਿੱਚ ਬਤੌਰ ਐਸ ਐਸ ਮਾਸਟਰ ਸਰਕਾਰੀ ਹਾਈ ਸਕੂਲ ਹਮਚੜੀ ਵਿਖੇ ਜੁਆਇਨ ਕੀਤਾ ਅਤੇ ਉੱਥੇ ਮੈਂ ਪੱਚੀ ਅਗਸਤ।
ਦੋ ਹਜ਼ਾਰ ਇੱਕੀ ਤੱਕ ਸੇਵਾ ਕੀਤੀ। ਇਸ ਸਮੇਂ ਦੌਰਾਨ ਸਾਡੇ ਸਕੂਲ ਦਾ ਨਤੀਜਾ ਬਹੁਤ ਹੀ ਵਧੀਆ ਰਿਹਾ। ਸਾਰੇ ਅਧਿਆਪਕ ਬਹੁਤ ਮਿਹਨਤੀ ਸਨ ਅਤੇ ਹਮਚੜੀ ਪਿੰਡ ਵੱਲੋਂ ਬਹੁਤ ਸਹਿਯੋਗ ਮਿਲਿਆ ਅਤੇ ਸਕੂਲ ਵਿੱਚ ਹੋਰ ਐਕਟੀਵਿਟੀ ਅਤੇ ਉਹ ਕਰਨ ਦੇ ਨਾਲ ਨਾਲ ਮੈਨੂੰ ਸ੍ਰੀ ਕ੍ਰਿਸ਼ਨ ਕੁਮਾਰ ਜੀ ਅਤੇ ਜਰਨੈਲ ਸਿੰਘ ਕਾਲੇਕੀ ਜੀ ਵੱਲੋਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਪੈਸ਼ਲ ਅਵਾਰਡ ਅਤੇ ਦੋ ਹਜ਼ਾਰ ਵੀਹ ਦੇ ਵਿੱਚ ਸਟੇਟ ਅਵਾਰਡ ਮਿਲਿਆ। ਗਿਆਰਾਂ ਪੰਜ ਅਠਾਰਾਂ ਨੂੰ ਮੁੱਖ ਮੰਤਰੀ ਕੈਪਟਨ ਸਾਹਿਬ ਨਾਲ ਸਾਡੀ ਸਿੱਖਿਆ ਪ੍ਰਣਾਲੀ 'ਚ ਸੁਧਾਰ ਸੰਬੰਧੀ ਮੀਟਿੰਗ ਹੋਈ, ਜਿਸ ਵਿੱਚ ਸਿੱਖਿਆ ਪ੍ਰਣਾਲੀ ਸੁਧਾਰ ਕਮੇਟੀ ਵਿੱਚ ਮੈਨੂੰ ਮੈਂਬਰ ਵੀ ਲਿਆ ਗਿਆ ਅਤੇ ਸਤਾਈ ਜੂਨ ਅਠਾਰਾਂ ਨੂੰ ਦੁਬਾਰਾ ਫੇਰ ਮੀਟਿੰਗ ਹੋਈ, ਜਿਹਦੇ ਵਿੱਚ ਅਸੀਂ ਸਿੱਖਿਆ ਸੁਧਾਰ ਸੰਬੰਧੀ ਪੂਰੀ ਕਮੇਟੀ ਨੇ ਆਪਣੇ ਵਿਚਾਰ ਦਿੱਤੇ। ਪੱਚੀ ਅੱਠ ਦੋ ਹਜ਼ਾਰ ਇੱਕੀ ਨੂੰ ਬਤੌਰ ਪੰਜਾਬੀ ਲੈਕਚਰਾਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੰਗਾ ਵਿਖੇ ਜੁਆਇਨ ਕੀਤਾ, ਜਿੱਥੋਂ ਕਿ ਮੈਂ ਇਕੱਤੀ ਮਾਰਚ ਦੋ ਹਜ਼ਾਰ ਤੇਈ ਨੂੰ ਰਿਟਾਇਰ ਹੋਇਆ ਹਾਂ। ਛੱਤੀ ਸਾਲ ਦੀ ਸੇਵਾ ਦੌਰਾਨ ਵੀ ਮੈਨੂੰ ਬਹੁਤ ਹੀ ਵਧੀਆ ਹੈਡਮਾਸਟਰ, ਪ੍ਰਿੰਸੀਪਲ ਅਤੇ ਅਧਿਆਪਕ ਸਾਥੀ ਮਿਲੇ ਅਤੇ ਮੈਂ ਆਪਣੀ ਸ਼ਾਨਦਾਰ ਸੇਵਾ ਨਿਭਾਈ। ਮੈਨੂੰ ਕੋਈ ਵੀ, ਜਿਵੇਂ ਮੈਂ ਫਿਜ਼ੀਕਲ ਤੌਰ 'ਤੇ ਹੈਂਡੀਕੈਪਟ ਹਾਂ, ਕੋਈ ਵੀ ਮਤਲਬ ਇਸ ਤਰ੍ਹਾਂ ਮਹਿਸੂਸ ਨਹੀਂ ਹੋਇਆ ਕਿ ਮੈਂ ਹੈਂਡੀਕੈਪਟ ਹਾਂ, ਮੈਂ ਕੰਮ ਨਹੀਂ ਕਰ ਸਕਦਾ। ਸਾਡੇ ਪੜ੍ਹਾਏ ਹੋਏ ਬੱਚੇ ਬਹੁਤ ਹੀ ਉੱਚੇ ਉੱਚੇ ਅਹੁਦਿਆਂ 'ਤੇ ਸੇਵਾ ਕਰ ਰਹੇ ਹਨ ਅਤੇ ਕਈ ਬੱਚੇ ਵਿਦੇਸ਼ ਵੀ ਗਏ ਹਨ। ਅਤੇ ਮੇਰਾ ਵਿਆਹ ਸਤਾਈ ਨਵੰਬਰ ਉੱਨੀ ਸੌ ਚੁਰਾਨਵੇਂ ਨੂੰ ਹੋਇਆ ਅਤੇ ਸਰਬਜੀਤ ਵੱਲੋਂ ਵੀ ਮੈਨੂੰ ਬਹੁਤ ਹੀ ਸਹਿਯੋਗ ਮਿਲਿਆ, ਕਿਉਂਕਿ ਪਹਿਲਾਂ ਚਾਹੇ ਮੈਂ ਖੱਬੂ ਪੱਗ ਬੰਨ੍ਹਦਾ ਸੀ, ਪਰ ਉਸ ਤੋਂ ਬਾਅਦ ਮੈਂ ਸੱਜੂ ਪੱਗ ਬੰਨ੍ਹੀ ਅਤੇ ਜਾਂ ਗੱਡੀ ਚਲਾਉਣ ਦੇ ਵਿੱਚ ਵੀ ਮੈਨੂੰ ਬਹੁਤ ਹੈਲਪ ਮਿਲੀ ਅਤੇ ਮੈਨੂੰ ਉਹਨਾਂ ਨੇ ਬਹੁਤ ਹੌਸਲਾ ਦਿੱਤਾ। ਮੈਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਿਤੇ ਵੀ ਇੰਝ ਨਹੀਂ ਲੱਗਿਆ ਕਿ ਤੂੰ ਹੈਂਡੀਕੈਪਟ ਹੈ, ਇਹ ਕੰਮ ਨਹੀਂ ਕਰ ਸਕਦਾ। ਸਮਾਜ ਦੇ ਵਿੱਚ ਰਹਿੰਦੇ ਹੋਏ, ਵਿਚਰਦੇ ਹੋਏ, ਮਤਲਬ ਲੋਕਾਂ ਵੱਲੋਂ ਜਾਂ ਹੋਰ ਸੰਗਤ ਵੱਲੋਂ ਇੰਨਾ ਸਹਿਯੋਗ ਮਿਲਿਆ ਕਿ ਮੇਰੀ ਹੁਣ ਤੱਕ ਦੀ ਜ਼ਿੰਦਗੀ ਬਹੁਤ ਵਧੀਆ ਲੰਘ ਰਹੀ ਹੈ ਅਤੇ ਇਸ ਲਈ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਵੀ ਮੈਨੂੰ ਮੇਰੀ ਜ਼ਿੰਦਗੀ ਦੇ ਵਿੱਚ ਮਤਲਬ ਬਹੁਤ ਸਹਿਯੋਗ ਦਿੱਤਾ। ਮੇਰੇ ਅਧਿਆਪਕ ਗੁਰੂਆਂ ਨੇ ਜਾਂ ਪ੍ਰੋਫੈਸਰ ਸਾਹਿਬ ਨੇ ਜਾਂ ਮੇਰੇ ਨਾਲ ਸਰਵਿਸ ਕੁਲੀਗ ਨੇ ਇੰਨਾ ਸਹਿਯੋਗ ਦਿੱਤਾ। ਮੈਂ ਇਹਨਾਂ ਲਈ ਬਹੁਤ ਧੰਨਵਾਦ ਕਰਦਾ ਅਤੇ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦਾ। ਸਾਡੇ ਐਜੂਕੇਸ਼ਨ ਸੈਕਟਰੀ ਕ੍ਰਿਸ਼ਨ ਕੁਮਾਰ ਜੀ, ਜਿਹੜੇ ਕਿ ਮੈਨੂੰ ਬਹੁਤ ਪਿਆਰ ਕਰਦੇ ਸੀ, ਅਤੇ ਸਿੱਖਿਆ ਪ੍ਰਣਾਲੀ 'ਚ ਸੁਧਾਰ ਕਮੇਟੀ ਦਾ ਮੈਨੂੰ ਮੁੱਖ ਮੰਤਰੀ ਸਾਹਿਬ ਨੂੰ ਕਹਿ ਕੇ ਉਹਨਾਂ ਨੇ ਮਤਲਬ ਮੈਂਬਰ ਵੀ ਲਿਆ। ਅਤੇ ਜਿੱਦਾਂ ਪਹਿਲੀ ਵਾਰ ਗਿਆਰਾਂ ਪੰਜ ਦੋ ਹਜ਼ਾਰ ਅਠਾਰਾਂ ਨੂੰ ਸਾਡੀ ਮੁੱਖ ਮੰਤਰੀ ਕੈਪਟਨ ਸਾਹਿਬ ਦੀ ਮੀਟਿੰਗ ਹੋਈ ਪੰਜਾਬ ਦੇ ਪੰਦਰਾਂ ਸਕੂਲਾਂ 'ਚੋਂ, ਤਾਂ ਉਹਨਾਂ ਸਕੂਲਾਂ ਦੇ ਵਿੱਚ ਕ੍ਰਿਸ਼ਨ ਕੁਮਾਰ ਜੀ ਨੇ ਮੇਰਾ ਸਪੈਸ਼ਲ ਨਾਮ ਬੋਲਿਆ। ਮਾਤਾ ਜੀ ਦੱਸਦੇ ਨੇ ਤੇ ਜਦੋਂ ਮੇਰਾ ਜਨਮ ਹੋਇਆ ਸੀ, ਸਾਨੂੰ ਐਂ ਲੱਗਦਾ ਸੀ ਵੀ ਰੋਟੀ ਕਿਵੇਂ ਖਾਣਗੇ, ਲੇਕਿਨ ਜਦੋਂ ਮੇਰੀ ਮੁੱਖ ਮੰਤਰੀ ਸਾਹਿਬ ਨਾਲ ਇੰਨੀ ਮੀਟਿੰਗ ਹੋਈ ਤਾਂ ਉਦੋਂ ਮੈਨੂੰ ਇੰਨੀ ਜ਼ਿਆਦਾ ਖੁਸ਼ੀ ਹੋਈ ਕਿ ਮੇਰੀ ਅੱਖਾਂ 'ਚੋਂ ਅੱਥਰੂ ਆ ਗਏ ਕਿ ਮੈਨੂੰ ਨਹੀਂ ਲੱਗਦਾ ਸੀ ਵੀ ਜਿਹੜੇ ਕਹਿੰਦੇ ਤੇ ਵੀ ਇਹ ਰੋਟੀ ਕਿਵੇਂ ਖਾਊਗਾ, ਵੀ ਮੈਂ ਇੰਨੀ ਦੂਰ ਤੱਕ ਤਰੱਕੀ ਕਰ ਜੂਆਂ। ਇਹ ਸਾਰਾ ਕੁਛ ਮੈਨੂੰ ਆਪਣੇ ਭਾਈਚਾਰੇ ਜਾਂ ਆਪਣੇ ਗੁਰੂਆਂ ਵੱਲੋਂ ਜਾਂ ਆਪਣੇ ਕੁਲੀਗ ਸਾਥੀਆਂ ਵੱਲੋਂ ਜਾਂ ਸਮਾਜ ਦੇ ਆਲੇ ਦੁਆਲੇ ਉਹਨਾਂ ਵੱਲੋਂ ਮੈਨੂੰ ਪੂਰਾ ਸਹਿਯੋਗ ਮਿਲਿਆ।
ਆਪ ਦੇ ਜੀਵਨ ਦੀਆਂ ਕੋਈ ਅਭੁੱਲ ਯਾਦਾਂ?
ਤਾਂ ਜਿੱਦੇ ਮੈਨੂੰ ਨੌਕਰੀ ਮਿਲੀ ਬਹੁਤ ਜ਼ਿਆਦਾ ਖੁਸ਼ੀ ਹੋਈ, ਜਾਂ ਉਸ ਤੋਂ ਵਿਆਹ ਤੋਂ ਬਾਅਦ ਮੈਨੂੰ ਜੀਵਨ ਸਾਥੀ ਇੰਨਾ ਵਧੀਆ ਮਿਲਿਆ ਕਿ ਮੈਨੂੰ ਦੋ ਹੀ ਲੱਗਦਾ ਵੀ ਮੇਰੀਆਂ ਦੋਏ ਬਹੁਤ ਅਭੁੱਲ ਯਾਦਾਂ ਨੇ ਇਹ।
ਤੇ ਮਾਤਾ ਨੇ ਫਿਰ ਆਪ ਤੋਂ ਕੀ ਡਿਮਾਂਡ ਕੀਤੀ?
ਮਾਤਾ ਜੀ ਨੂੰ ਤਾਂ ਬਸ ਇਹੀ ਖੁਸ਼ੀ ਬਹੁਤ ਸੀ ਕਿ ਮੇਰਾ ਪੁੱਤ ਨੌਕਰੀ ਲੱਗ ਗਿਆ, ਪਰ ਮੈਂ ਵੀ ਮਤਲਬ ਜਿੰਨੀ ਵੀ ਤਨਖਾਹ ਹੁੰਦੀ ਸਾਰੀ ਘਰੇ ਦਿੰਦਾ ਰਿਹਾ ਤੇ ਮਾਤਾ ਜੀ ਨੂੰ ਤੇ ਮਾਤਾ ਪਿਤਾ ਭਰਾ ਸਾਰੇ ਇਸ ਗੱਲੋਂ ਬਹੁਤ ਖੁਸ਼ ਨੇ ਕਿ ਮੈਂ ਚਾਹੇ ਮੈਨੂੰ ਸਾਨੂੰ ਜ਼ਮੀਨ ਆਉਂਦੀ ਵੀ ਤੀ ਤੇ ਨਾ ਹੀ ਮੈਂ ਘਰਦਿਆਂ ਤੋਂ ਉਹਨਾਂ ਚਿਰ ਠੇਕਾ ਲਿਆ ਤੇ ਸਗੋਂ ਆਪਣੀ ਤਨਖਾਹ ਦੇ ਵਿੱਚੋਂ ਵੀ ਉਹਨਾਂ ਦੀ ਮਦਦ ਕਰਦਾ ਰਿਹਾ ਜੀ।
ਇਹ ਸੀ ਇੱਕ ਅਪਾਹਜ ਵਿਅਕਤੀ ਦੀ ਵਿਲੱਖਣ ਕਹਾਣੀ। ਜੇਕਰ ਆਪ ਨੂੰ ਸਾਡਾ ਇਹ ਪ੍ਰੋਗਰਾਮ ਚੰਗਾ ਲੱਗੇ ਤਾਂ ਆਪ ਇਸ ਵੀਡੀਓ ਨੂੰ ਸ਼ੇਅਰ ਕਰਕੇ ਸਾਨੂੰ ਸਾਡੇ ਹਿੱਸੇ ਦਾ ਬਣਦਾ ਮਾਣ ਬਖਸ਼ਣਾ। ਆਪ ਸਭ ਦਾ ਧੰਨਵਾਦ।